ਚੂੜੀਆਂ ਪਾਈਆਂ ਹੋਈਆਂ ਨੀ, ਕੋਕੇ ਡਾਂਗ 'ਚ ਜੜਨਾ ਜਾਣਦੇ ਆ। ਤੇਰੇ ਵਰਗੇ ਵਿਗੜੇ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਉਹ ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਮੱਸਾ ਰੰਗੜ ਤੈਨੂੰ ਯਾਦ ਨਹੀਂ, ਸਿਰ ਸਾਹਮਣੇ ਜਿਹਦਾ ਵੱਢਿਆ ਸੀ, ਸਿੱਖ ਜਿਉਂਦੇ ਨੇ ਅਜੇ ਮਰੇ ਨਹੀਂ, ਉਹਦਾ ਵਹਿਮ ਦਿਮਾਗ ਚੋਂ ਕੱਢਿਆ ਸੀ। ਤੇਰੇ ਵਾਂਗ ਜੇ ਕੋਈ ਹੰਕਾਰ ਜਾਵੇ, ਉਹਦੀ ਹਿੱਕ ਤੇ ਚੜ੍ਹਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਉਹ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਜਦ ਚੜ੍ਹ ਜੁਰਮਾਨੇ ਆਉਂਦੇ ਸੀ, ਅਸੀਂ ਰਾਹ ਉਹਨਾਂ ਦਾ ਰੋਕਿਆ ਏ। ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ।
ਕੋਈ ਪ੍ਰੈਸ ਨੋਟ ਬਣਿਆ ਆਪਣਾ?
ਸਿਕਿਉਰਿਟੀ ਵਿੱਚ ਵੀ ਛੱਡਿਆ ਨਹੀਂ, ਅਜੇ ਕੱਲ੍ਹ ਹੀ ਸੂਰੀ ਠੋਕਿਆ ਏ। ਪੂਰੀ ਕਿਰਪਾ ਮਰਦ ਅਗੰਮੜੇ ਦੀ, ਪੂਰੀ ਕਿਰਪਾ ਮਰਦ ਅਗੰਮੜੇ ਦੀ, ਅਣਖਾਂ ਲਈ ਲੜਨਾ ਜਾਣਦੇ ਆ।
ਦੱਸ ਦਿਨ ਐ ਕਰੀ, ਮੈਨੂੰ ਪਾ ਦੀ ਜਿਹੜਾ ਨੰਬਰ ਦਾ ਜਿਹੜਾ ਮੰਗ ਤੈਨੂੰ ਉਹਦੀ ਫੋਟੋ ਖਿੱਚ ਕੇ ਪਾ ਦੀ।
ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ।
ਬਣ ਗਈ ਵੀਡੀਓ? ਉਹ ਦਿਨ ਮਾਰੂੰਗਾ ਥੋੜਾ, ਹੁਣ ਦੇਖੂਗਾ।
ਝੱਟ ਮਾਫੀ ਮੰਗ ਲੈ ਕੌਮ ਕੋਲੋਂ, ਸਮਾਂ ਲੰਘ ਗਿਆ ਜੇ ਪਛਤਾਵੇਂਗਾ।
ਮੇਰਾ ਮੂਡ ਖਰਾਬ ਹੋ ਗਿਆ ਯਾਰ, ਮੈਂ ਫਾੜ ਕੇ ਰੁਕਣੇ ਦੀ।
ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਸੱਚ ਲਿਖੇ ਖਨੌਰੀ ਵਾਲਾ ਓਏ, ਕਿਤੇ ਕਾਂ ਜਿਉਂ ਟੰਗਿਆ ਜਾਵੇਂਗਾ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆ। ਬਾਬਾ ਦੀਪ ਸਿੰਘ ਸਾਨੂੰ ਭੁੱਲਿਆ ਨਹੀਂ, ਹੱਥ ਖੰਡਾ ਫੜਨਾ ਜਾਣਦੇ ਆ।
ਨੱਬੇ ਦੋ ਸੌ ਤਰਵੰਜਾ।
ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ।
ਨਾ, ਜ਼ੀਰੋ ਨੱਬੇ ਦੋ ਸੌ ਤਰਵੰਜਾ।
ਤੇਰੇ ਵਰਗੇ ਵਿਗੜਿਆਂ ਤਿਗੜਿਆਂ ਨੂੰ ਗੁੱਲੀ ਵਾਂਗ ਹੀ ਘੜਨਾ ਜਾਣਦੇ ਆ। ਸਤਿ ਸ੍ਰੀ ਅਕਾਲ। ਸੋ ਸਮਾਂ ਘੱਟ ਸੀ, ਗੀਤ ਪੇਸ਼ ਕਰਨ ਲਈ ਕਿਹਾ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ, ਹਾਜ਼ਰੀ ਲੱਗ ਗਈ, ਬਹੁਤ ਬਹੁਤ ਸ਼ੁਕਰੀਆ।